ਕਿੰਨਾ ਵੇ ਰੋੜ੍ਹੀ ਜਾਂਦੀ ਏ, ਕਾਹਲੀ ਕਾਹਲੀ ਪੀਂਦੀ ਏ ਨਾ। ਕਿੰਨੀ ਭੁੱਖ ਲੱਗੀ ਵਿਚਾਰੀ ਨੂੰ। ਤੁਸੀਂ ਵੀ ਪੀਓ, 2 ਮਿੰਟ ਰੁਕ ਜਾਓ, ਤੁਸੀਂ ਵੀ ਪੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਵੇਂ ਤੁਸੀਂ ਥੰਬਨੇਲ ਤੋਂ ਦੇਖਿਆ ਕਿ ਇਨਸਾਨੀਅਤ ਅਜੇ ਜਿਉਂਦੀ ਆ, ਜਿਵੇਂ ਕਿ ਜਾਨਵਰਾਂ ਦੇ ਵਿੱਚ ਮਮਤਾ ਜਿਹੜੀ ਜ਼ਿਆਦੀ ਆ। ਇਨਸਾਨ ਜਿਹੜਾ ਇਨਸਾਨ ਨੂੰ ਵੇਖ ਕੇ ਉਹ ਜਰਦਾ ਨਹੀਂ ਆ, ਪਰ ਜਿਹੜਾ ਜਾਨਵਰ ਆ ਨਾ, ਉਹ ਵਫਾਦਾਰੀ ਬੜੀ ਵਧੀਆ ਨਿਭਾਉਂਦਾ ਵਾ। ਜਿਵੇਂ ਕਿ ਇਹ ਡੌਗੀ ਆ ਸਾਡਾ, ਹਨਾ, ਇਹ ਇੰਨਾ ਕੁ ਜ਼ਿਆਦਾ ਵਫਾਦਾਰ ਆ ਨਾ ਕਿ ਰਾਤ ਨੂੰ ਕੋਈ ਆ ਜਾਂਦਾ ਘਰੇ ਤਾਂ ਇਹ ਬੋਲੂਗਾ, ਕੋਈ ਅਨਨੋਨ ਬੰਦਾ ਆਉਂਦਾ ਤਾਂ ਬੋਲੂਗਾ। ਵੈਸੇ ਵੀ ਸ਼ੁਰੂ ਤੋਂ ਤੁਹਾਨੂੰ ਪਤਾ ਵਾ ਵੀ ਜਿਹੜੇ ਕੁੱਤੇ ਆ ਨਾ, ਉਹ ਬਹੁਤ ਵਫਾਦਾਰ ਹੁੰਦੇ ਆ। ਅਸੀਂ ਜਿਵੇਂ ਪਹਿਲਾਂ ਤੁਸੀਂ ਸਾਡੀਆਂ ਵੀਡੀਓਜ਼ ਦੇਖਦੇ ਹੋ ਤੇ ਅਸੀਂ ਛੋਟਾ ਜਿਹਾ ਲੈ ਕੇ ਆਏ ਸੀ ਪੱਪੀ। ਅਨੂ ਨੂੰ ਬਹੁਤ ਚਾਅ ਸੀਗਾ ਕਿ ਮੈਂ ਰੱਖਣਾ, ਡੌਗੀ ਰੱਖਣਾ, ਤੇ ਅਸੀਂ ਇੰਨਾ ਕੁ ਲੈ ਕੇ ਆਏ ਸੀਗੇ ਇਹਦੇ ਬਰਥਡੇ ਤੇ। ਹੁਣ 1 ਸਾਲ ਹੋ ਗਿਆ ਨਾ, ਹਨਾ ਗੁੱਡੋ? ਹੁਣ 1 ਸਾਲ ਦਾ ਹੋ ਗਿਆ ਇਹ ਸਾਡੇ ਕੋਲ, 1 ਸਾਲ ਹੋ ਗਿਆ ਆਏ ਨੂੰ। ਤੇ ਉਦੋਂ ਇਹ ਛੋਟਾ ਜਿਹਾ ਜਦੋਂ ਅਸੀਂ ਲੈ ਕੇ ਆਏ 2 ਕੁ ਮਹੀਨੇ ਦਾ। ਜੋ ਟੋਫੀ, ਜੋ ਉਹ ਲੈ ਕੇ ਆ, ਉਹ ਲੈ ਆ ਨਾ ਇੱਧਰ, ਦੁੱਧ ਪੀ ਲੋ। ਤੇ ਇਹ ਨਾ ਛੋਟਾ ਜਿਹਾ ਜਦੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ, ਤੇ ਫਿਰ ਇਹਦਾ ਅਸੀਂ ਪਾਲ ਪੋਸ ਕੇ ਵੱਡਾ ਕੀਤਾ। ਤੇ ਗੁੱਡੂ ਨੇ ਵੀ ਜਿਹੜਾ ਬੜੀ ਇਹਦੀ ਕੇਅਰ ਕੀਤੀ, ਹਨਾ ਗੁੱਡੂ?
ਉਹ ਮੈਂ ਛੋਟਾ ਜਿਹਾ ਕਿੰਨਾ ਰੋਂਦਾ ਹੁੰਦਾ ਸੀ।
ਹਾਂ, ਇਹ ਰਾਤ ਨੂੰ ਸੌਂਦਾ ਨਹੀਂ ਹੁੰਦਾ ਸੀ ਤੇ ਬੜੀ ਇਹਦੀ ਅਸੀਂ ਕੇਅਰ ਕੀਤੀ, ਬਹੁਤ ਕੇਅਰ ਕੀਤੀ। ਤੇ ਫੇਰ ਇਹ ਵੱਡਾ ਹੋਇਆ, ਯਾਨੀ ਕਿ ਚਲੋ ਪਰਮਾਤਮਾ ਕਰਵਾਉਂਦਾ, ਆਪਾਂ ਕੌਣ ਹੁੰਦੇ ਆ ਨਾ ਕਰਾਉਣ ਵਾਲੇ। ਫਿਰ ਜਦੋਂ ਵੱਡਾ ਹੋ ਗਿਆ ਨਾ, ਆਪਣੇ ਆਪ ਜੋਗਾ ਹੋ ਗਿਆ, ਕਿ ਜਿਵੇਂ ਇਨਸਾਨ ਵੀ ਕਰਦੇ ਹੀ ਆ ਵੀ ਜਦੋਂ ਕੋਈ ਕਮਾਉਣ ਜੋਗਾ ਹੋ ਜਾਂਦਾ ਨਾ, ਫਿਰ ਉਹ ਆਪਣੇ ਰਿਸ਼ਤਿਆਂ ਨੂੰ ਭੁੱਲ ਜਾਂਦਾ, ਫਿਰ ਉਹ ਸਮਝਦਾ ਕਿ ਮੈਂ ਹੀ ਆ, ਦੂਸਰੇ ਤੇ ਬਸ ਐਵੇਂ ਹੀ ਆ। ਸੋ ਇਹ ਵੀ ਜਦੋਂ ਵੱਡਾ ਹੋ ਗਿਆ ਨਾ, ਇਹਨੂੰ ਇਹ ਸੀ ਵੀ ਮੈਂ ਬਾਹਰ ਅੰਦਰ ਜਾਵਾਂ। ਅਸੀਂ ਨਵ੍ਹਾ ਨਵੂ ਕੇ ਇਹਨੂੰ ਜਦੋਂ ਬੰਨ੍ਹ ਕੇ ਰੱਖਣਾ ਨਾ, ਕਈ ਆਉਂਦੇ ਸੀ ਸਬਸਕ੍ਰਾਈਬਰਾਂ ਦੇ ਵੀ ਫੋਨ ਆ ਕੇ, ਤੁਸੀਂ ਬੰਨ੍ਹ ਕੇ ਨਾ ਰੱਖੋ ਜੋ। ਚਲੋ ਅਸੀਂ ਇਹਨੂੰ ਖੁੱਲ੍ਹਾ ਛੱਡਦੇ ਸੀ। ਹੁਣ 24 ਘੰਟੇ ਜਿਹੜਾ ਆਪਣੀ ਰਾਖੀ ਨਹੀਂ ਰੱਖੀ ਜਾਂਦੀ, ਤੇ ਇਹ ਨਾ ਬਾਹਰ ਇੱਥੇ ਨਿਕਲ ਆਉਂਦਾ ਸੀ। ਇੱਥੋਂ ਨਿਕਲਦਾ ਨਿਕਲਦਾ ਵੀ ਜਦੋਂ ਫਿਰ ਅਸੀਂ ਖੁੱਲ੍ਹਾ ਛੱਡਣ ਲੱਗ ਪਏ ਨਾ, ਫਿਰ ਇੱਥੇ ਘੁੰਮਦਾ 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 ਹੋਰ ਆਉਂਦੇ ਸੀਗੇ, ਜਿਵੇਂ ਡੌਗੀ ਆ ਗਏ, ਚਾਹੇ ਕੋਈ ਹੋਰ ਜਾਨਵਰ ਆ ਗਿਆ, ਚਾਹੇ ਜਿਵੇਂ ਸੈਰ ਕਰਨ ਦੇ ਲੰਘਦੇ ਨਾ, ਉਹਨਾਂ ਦੇ ਮਗਰ ਹੀ ਇਹ ਤੁਰ ਪੈਂਦਾ ਸੀਗਾ। ਅਸੀਂ ਬੜਾ ਇਹਨੂੰ ਰੋਕਦੇ ਹੁੰਦੇ ਸੀ ਵੀ ਨਹੀਂ ਜਾਣਾ, ਨਹੀਂ ਜਾਣਾ, ਪਰ ਜਿਵੇਂ ਕਹਿੰਦੇ ਹੁੰਦੇ ਨਾ ਵੀ ਕਿਸੇ ਨੂੰ ਆਪਾਂ ਬੰਨ੍ਹ ਕੇ ਨਹੀਂ ਰੱਖ ਸਕਦੇ। ਇੱਥੋਂ ਤੱਕ ਕਿ ਅਨੂ ਕੁੱਟਦਾ ਵੀ ਇਹਨੂੰ ਬਹੁਤ ਰਿਹਾ ਜਦੋਂ ਅਸੀਂ ਨਵ੍ਹਾ ਕੇ, ਉਹ ਵੀ ਉਹਦੇ ਪਿੱਛੇ ਦੇਖੋ, ਤੇ ਇਹਨੂੰ ਇਹ ਦੇਖੋ, ਇਹ ਪਿੰਜਰਾ ਨਾ, ਇਹ ਚ ਨਵ੍ਹਾ ਨਵੂ ਕੇ ਅਨੂ ਨੇ ਬੰਦ ਕਰ ਦਿੱਤਾ ਤੇ ਉੱਤੇ ਤਾਲਾ ਲਾ ਦਿੱਤਾ। ਪਰ ਇਹਨੇ ਫਿਰ ਵੀ ਦੇਖੋ, ਇਹ ਜਿਹੜਾ ਪਿੰਜਰਾ ਵਾ, ਇਹਨੂੰ ਪੂਰਾ ਜ਼ੋਰ ਮਾਰ ਕੇ ਤੇ اتوں ਛੱਤ ਤੋੜ ਕੇ ਹੀ ਇਹ ਜਿਹੜਾ ਭੱਜ ਗਿਆ ਵੀ ਮੈਂ ਪਿੰਜਰੇ ਦੇ ਵਿੱਚ ਨਹੀਂ ਰਹਿਣਾ। ਫਿਰ ਮੈਂ ਅਨੂ ਨੂੰ ਸਮਝਾਇਆ, ਮੈਂ ਕਿਹਾ ਅਨੂ, ਇਹਨੂੰ ਆਪਾਂ ਨਾ ਬੰਨ੍ਹ ਕੇ ਨਹੀਂ ਰੱਖ ਸਕਦੇ ਬੇਟਾ, ਵੀ ਜੇ ਫ੍ਰੀ ਰਹਿਣਾ ਚਾਹੁੰਦਾ ਵਾ, ਚਾਹੇ ਖੁੱਲ੍ਹ ਕੇ ਰਹਿਣਾ ਚਾਹੁੰਦਾ ਵਾ, ਤੇ ਆਪਾਂ ਇਹਨੂੰ ਆਜ਼ਾਦ ਛੱਡ ਦਿੰਦੇ ਆ।
فیر ਚਲੋ ਇਹਨੂੰ آپاں ਆਜ਼ਾਦ ਛੱਡ ਦਿੱਤਾ ਸੀ، ਕਦੀ ਬੰਨ੍ਹਿਆ ਵੀ ਨਹੀਂ ਇਹਨੂੰ۔ ਸਗੋਂ ਨਵਾਂ ਅਸੀਂ ਇਹਦੇ ਵਾਸਤੇ ਰੱਸੀ ਵੀ ਲੈ ਕੇ ਆਏ ਸੀ, ਜਿਹੜੀ ਚੇਨ ਜਿਹੀ ਲੈ ਕੇ ਆਏ ਸੀਗੇ, ਪਰ ਇਹਨੂੰ ਬਾਅਦ 'ਚ ਅਸੀਂ ਬੰਨ੍ਹਿਆ ਨਹੀਂ, ਪਿੰਜਰੇ ਦੇ ਵਿੱਚ ਵੀ ਨਹੀਂ ਅਸੀਂ ਪਾਇਆ। ਤੇ ਏਦਾਂ ਹੀ ਫਿਰ ਇਹ ਘੁੰਮਦਾ ਫਿਰਦਾ ਰਿਹਾ। ਜਿਵੇਂ ਅੱਜ ਦੇਖੋ ਐਂ ਪੂਰਾ ਭੱਜਦਾ ਨੱਸਦਾ ਵਾ, ਹੁਣ ਗੁੱਡੂ ਦੇ ਨਾਲ ਖੇਡੀ ਜਾ ਰਿਹਾ ਵਾ। ਇਹ ਚਾਹੇ ਬਾਲ ਲੈ ਕੇ, ਚਾਹੇ ਏਦਾਂ ਗੁੱਡੂ ਨਾ ਨਿੱਕਾ ਜਿਹਾ ਡੰਡਾ ਲੈ ਕੇ ਇਹਨੂੰ ਖਿਡਾਉਂਦੀ ਆ ਤੇ ਬੜਾ ਭੱਜਦਾ, ਉਹ ਚੀਜ਼ ਨੂੰ ਫੜਦਾ ਵਾ ਫਿਰ। ਤੇ ਏਦਾਂ ਹੀ ਫਿਰ ਇਹ ਬਾਹਰ ਘੁੰਮਦਾ ਰਿਹਾ। ਅਨੂ ਨੇ ਫਿਰ ਇੱਕ ਦਿਨ ਨਵ੍ਹਾ ਨਵੂ ਕੇ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ, ਇਹਨੂੰ ਫਿਰ ਬੰਨ੍ਹ ਕੇ ਰੱਖਿਆ, ਪਰ ਇਹ ਨਹੀਂ, ਫਿਰ ਚੂੰ ਚੂੰ ਕਰਕੇ ਫਿਰ ਇਹ ਤੁੜਾ ਕੇ ਰੱਸੀ ਭੱਜ ਗਿਆ। ਤੇ ਫਿਰ ਇਹ ਬਾਹਰ ਹੀ ਘੁੰਮਦਾ ਫਿਰਦਾ ਰਿਹਾ, 2 ਦਿਨ ਸਾਡੇ ਘਰੇ ਨਹੀਂ ਆਇਆ। ਮੈਂ ਅਨੂ ਨੂੰ ਸਮਝਾਇਆ, ਮੈਂ ਕਿਹਾ, ਅਨੂ ਚੱਲ ਕੋਈ ਗੱਲ ਨਹੀਂ, ਆਪਾਂ ਇਹਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ, ਜੇ ਇਹ ਨਹੀਂ ਆਪਣਾ ਬਣਦਾ ਤੇ ਰਹਿਣ ਦੇ, ਕੋਈ ਗੱਲ ਨਹੀਂ। ਤੇ ਫਿਰ ਉਸ ਤੋਂ ਬਾਅਦ ਅਸੀਂ ਚਲੇ ਗਏ ਮੰਮੀ ਕੇ ਪਿੰਡ। ਤੇ ਮੰਮੀ ਕੇ ਪਿੰਡ ਅਸੀਂ 2-3 ਦਿਨ ਉੱਥੇ ਮੰਮੀ ਘਰੇ ਰਹੇ। ਤੇ ਮਗਰੋਂ ਇਹ I don't know, ਪਤਾ ਨਹੀਂ ਆਇਆ ਕਿ ਨਹੀਂ ਆਇਆ। ਤੇ ਅਸੀਂ ਆ ਕੇ ਅਨੂ ਦੇ ਦੋਸਤ ਨੂੰ ਪੁੱਛਦੇ ਹਾਂ ਕਿ ਕਦੀ ਸਾਡਾ ਟਫੀ ਨਹੀਂ ਦੇਖਿਆ? ਉਹ ਕਹਿੰਦਾ ਮੈਂ ਕੁਛ ਕੁ ਦਿਨ ਪਹਿਲਾਂ ਦੇਖਿਆ ਸੀਗਾ, ਸਾਡਾ ਦੋਧੀ ਕਹਿ ਰਿਹਾ ਸੀ ਮੈਂ ਇਹਨੂੰ ਲੈ ਕੇ ਜਾਣਾ, ਤੇ ਮੰਮੀ ਨੇ ਰੋਕਿਆ ਵੀ ਨਹੀਂ, ਇਹ ਰੱਖਿਆ ਹੋਇਆ ਕਿਸੇ ਦਾ। ਚਲੋ ਉਸ ਤੋਂ ਬਾਅਦ ਇਹਨੇ ਫੇਰ ਆਇਆ ਇੱਕ ਦਿਨ, ਅਸੀਂ ਰੋਟੀ ਪਾਈ ਜਾਂ ਰੋਟੀ ਖਾ ਕੇ ਉੱਥੇ ਮੁੜ ਕੇ ਫੇਰ ਬਹਿ ਗਿਆ ਗੇਟ ਤੋਂ ਬਾਹਰ ਹੀ। ਤੇ ਇਹਦੇ ਨਾਲ ਨਾ ਇੱਕ ਹੋਰ ਜਿਹੜੀ ਇਹ ਤੁਸੀਂ ਦੇਖ ਰਹੇ ਹੋ ਡੌਗੀ, ਇਹਦੇ ਨਾਲ ਆ ਗਈ ਤੇ ਇੱਥੇ ਰੋਟੀ ਖਾਣ ਲੱਗ ਗਈ। ਰੋਟੀ ਖਾ ਕੇ ਬਾਅਦ ਚ ਅਸੀਂ ਦੇਖਿਆ ਕਿ
ਤੇ 2-3 ਦਿਨ ਇਹ ਘਰੇ ਵੀ ਨਹੀਂ ਆਇਆ। ਫਿਰ ਅਸੀਂ ਮੰਮੀ ਕੇ ਪਿੰਡ ਚਲ ਗਏ ਤੇ ਮਗਰੋਂ ਦੇਖੋ ਇਹਨੇ ਕੋਈ
ਬਾਹਰ ਕੱਢ, ਚੂੰ ਚੂੰ ਕਰੇ ਵੀ ਮੈਂ ਉਹਦੇ ਵਿੱਚ ਵੜਨਾ, ਉਹ ਵੜ ਕੇ ਅਸੀਂ ਇਹਨੂੰ ਸਗੋਂ ਗੁੱਸੇ ਹੁੰਦੇ ਸੀ।
ਇਹ ਸਾਡੇ ਕੋਲ ਇੱਥੇ ਆ ਕੇ
ਫਿਰ ਇਹ ਕਿ ਅਨੂ ਨੇ ਨਾ 2 ਦਿਨ ਇਹਨੂੰ ਡੰਡੇ ਦੇ ਨਾਲ ਭਜਾਇਆ ਵੀ ਭਜਾ ਦਿੱਤਾ ਇਹਨੂੰ ਨਿਕਲ, ਅਸੀਂ ਉਹਦੇ ਵਾਸਤੇ ਇਹ ਵਿਚਾਰੀ ਫਿਰ ਉੱਥੋਂ ਭੱਜ ਗਈ।
ਇਸ ਪਿੰਜਰੇ 'ਚ ਕਿਉਂ ਬੈਠਦੀ ਪਈ ਆ। ਪਰ ਟਫੀ ਨੇ ਨਾ ਆਪਦੀ ਰੋਟੀ ਵੀ ਇਹਨੂੰ ਦੇ ਦਿਆ
ਇੱਕ ਦਿਨ ਇਹ ਵੀ ਨਾ ਦਿਸੀ। ਫਿਰ ਨਾ ਇਹਦੇ ਡਾਲੇ ਦੇ ਥੱਲੇ ਬੈਠ ਜਾਂਦੀ ਜਦੋਂ ਕਿਤੇ ਬਾਰਿਸ਼ ਆ ਜਾਂਦੀ ਸੀ ਨਾ, ਇੱਥੇ ਬੈਠ ਕੇ ਤੇ ਰਾਤ ਆਪਣੀ ਕੱਟ ਲੈਣੀ, ਦਿਨੇ ਏਦਾਂ ਘੁੰਮ ਫਿਰ ਕੇ ਇਹਨਾਂ ਨੇ ਟਾਈਮ ਪਾਸ ਕਰ ਲੈਣਾ।
ਫਿਰ ਇਹਦੇ ਨੀਚੇ ਨਾ ਫਿਰ ਬਹਿ ਕੇ ਸੌਂ ਜਾਂਦੀ ਤੇ ਆਪਾਂ
ਤੇ ਫਿਰ ਮੈਂ ਪਰਸੋਂ ਦੀ ਗੱਲ ਆ, ਮੈਂ ਟਫੀ ਨੂੰ ਰੋਟੀ ਪਾਈ ਤੇ ਟਫੀ ਨੇ ਰੋਟੀ ਨਹੀਂ ਖਾਧੀ ਤੇ ਇਹਨੇ ਰੋਟੀ ਟਫੀ ਦੀ ਵੀ ਖਾ ਲਈ, ਆਪਦੀ ਵੀ ਖਾ ਲਈ। ਫਿਰ ਟਫੀ ਨੂੰ ਨਾ ਚੂੰ ਚੂੰ ਕਰੇ ਤੇ ਮੈਂ ਨਾ ਟਫੀ ਨੂੰ ਹੱਸ ਰਹੀ ਸੀਗੀ। ਮੈਂ ਕਿਹਾ, ਟਫੀ, ਇਹਦੇ ਨਾ ਸਿਰ 'ਚ ਮਾਰ ਕੁਛ ਵੀ ਨਾਲੇ ਆਪਣੀ ਰੋਟੀ ਖਾਧੀ ਹੈ, ਨਾਲੇ ਇਹ ਚੂੰ ਚੂੰ ਕਰਦੀ ਹੈ, ਹਨਾ, ਆਪਾਂ ਨੂੰ ਹੀ ਅੱਖਾਂ ਕੱਢਦੀ ਹੈ। ਤੇ ਮੁੜ ਕੇ ਫਿਰ ਮੈਂ ਇਹਨੂੰ ਦਬਕਾ ਕੇ ਵੀ ਤੇ ਇਹਨੂੰ ਪਰੇ ਭਜਾਇਆ ਤੇ ਟਫੀ ਨੂੰ ਨਾ ਇਕੱਲੇ ਨੂੰ ਮੈਂ ਦੁੱਧ ਪਾਇਆ, ਅੱਧਾ ਕਿੱਲੋ ਦੁੱਧ ਪੀ ਗਿਆ ਹੋਣਾ ਉੱਦਣ ਨੂੰ। ਥੋੜ੍ਹਾ ਲੱਗਦਾ ਸੀ ਮੈਨੂੰ ਵੀ ਜਿਵੇਂ ਨਾ ਵੀ ਬਾਹਰ ਰਹਿ ਗਿਆ 2 ਦਿਨ ਦੁੱਧ ਤੇ ਖਰਾਬ ਹੋ ਗਿਆ। ਮੈਂ ਚੱਲ ਇਹਨੂੰ ਪਾ ਦਿੱਤਾ, ਇਹਨੇ ਪੀ ਲਿਆ। ਉਹਨੂੰ ਮੈਂ ਪੀਣ ਹੀ ਨਹੀਂ ਦਿੱਤਾ, ਉਹਨੂੰ ਬੜਾ ਮੈਂ ਦਬਕਾ ਮਾਰਿਆ, ਮੈਂ ਕਿਹਾ, ਤੂੰ ਭੱਜ ਜਾ ਇੱਥੋਂ, ਭੱਜ ਜਾ ਇੱਥੋਂ। ਤੇ ਫਿਰ ਮੈਂ ਏਦਾਂ ਇੱਥੇ ਬਾਹਰ ਕੱਪੜੇ ਸੁੱਕਣੇ ਪਾ ਰਹੀ ਸੀਗੀ ਤੇ ਮੈਂ ਦੇਖਿਆ ਨਾ ਤੇ ਡਾਲੇ ਦੇ ਥੱਲੇ ਚੂੰ ਚੂੰ ਜਿਹੀ ਹੋ ਰਹੀ ਸੀਗੀ। ਤੇ ਮੈਂ ਜਦੋਂ ਨੀਚੇ ਹੋ ਕੇ ਦੇਖਿਆ ਤੇ ਮੈਂ ਤੇ ਨਾ ਇੰਨੀ ਕੁ ਜ਼ਿਆਦਾ ਹੈਰਾਨ ਤੇ ਆਪਣੇ ਆਪ 'ਚ ਇੰਨੀ ਮੈਂ ਸ਼ਰਮਿੰਦਾ ਹੋਈ ਨਾ ਵੀ ਮੈਨੂੰ ਬੜਾ ਅਜੀਬ ਜਿਹਾ ਲੱਗਿਆ ਵੀ ਹੋ ਇਹ ਕੀ ਗੱਲ ਬਣ ਗਈ ਆ। ਤੇ ਇਹ ਜਦੋਂ ਮੈਂ ਨੀਚੇ ਦੇਖਿਆ ਤੇ ਦੇਖੋ ਇਹ ਨਿੱਕੇ ਨਿੱਕੇ ਬੇਬੀ ਸੀ। ਮੈਂ ਬੜੀ ਹੈਰਾਨ ਹੋਈ ਇਹਨਾਂ ਨੂੰ ਦੇਖ ਕੇ। ਮੈਂ ਕਿਹਾ, ਹੋ ਕਿੱਡੀ ਵੱਡੀ ਸਾਡੇ ਕੋਲ ਗਲਤੀ ਹੋ ਗਈ ਹੈ ਨਾ, ਇਹ ਦੇਖੋ ਨਿੱਕੇ ਨਿੱਕੇ ਬੇਬੀ ਆ, ਤਿੰਨ ਬੇਬੀ ਆ।
ਤੇ ਇਹ ਇਹਨਾਂ ਨੂੰ ਬਚਾ ਰਹੀ ਸੀ, ਚਾਹੇ ਇਹਨਾਂ ਵਾਸਤੇ ਵਿਚਾਰੀ ਆਪ ਰੋਟੀ ਵੀ ਵੱਧ ਖਾਂਦੀ ਸੀਗੀ ਤੇ ਆਪ ਵੀ ਬਹੁਤ ਕਮਜ਼ੋਰ ਸੀ। ਤੇ ਮੈਨੂੰ ਦੇਖ ਕੇ ਬੜਾ ਹੀ ਅਫਸੋਸ ਜਿਹਾ ਹੋਇਆ ਵੀ ਹੋ, ਸਾਡੇ ਕੋਲ ਕਿੱਡੀ ਵੱਡੀ ਗਲਤੀ ਹੋ ਗਈ ਆ ਵੀ ਅਸੀਂ ਇਹਨੂੰ ਵੀ ਮਾਰ ਕੇ ਭਜਾਉਂਦੇ ਸੀਗੇ। ਤੇ ਅਨੂ ਵੀ ਜਿਹੜਾ ਇਹਨੂੰ ਮਾਰ ਕੇ ਭਜਾ ਰਿਹਾ ਸੀਗਾ। ਤੇ ਅਨੂ ਨੂੰ ਵੀ ਜਦੋਂ ਮੈਂ ਇਹਨੂੰ ਦੱਸਿਆ ਤੇ ਉਹ ਵੀ ਬਹੁਤ ਹੈਰਾਨ ਰਿਹਾ ਕਿ ਮੰਮੀ, ਬੜਾ ਪਛਤਾਵੇ, ਕਹਿੰਦਾ, "ਮੰਮੀ, ਮੈਂ ਤੇ ਇਹਨੂੰ ਕੁੱਟ ਕੇ ਇੱਥੋਂ ਭਜਾ ਦਿੱਤਾ ਸੀਗਾ, ਮੈਨੂੰ ਕੀ ਪਤਾ ਸੀਗਾ ਵੀ ਇੱਦਾਂ।" ਤੇ ਇਹ ਦੇਖੋ, ਇਹ ਤਿੰਨ ਬੇਬੀ ਨੇ। ਗੁੱਡੂ ਨੇ ਅੱਗੇ ਜਾ ਕੇ ਇਹਨਾਂ ਦੀ ਥੋੜ੍ਹੀ ਜਿਹੀ ਗਾਂਹ ਜਾ ਕੇ ਨਾ ਵੀਡੀਓ ਬਣਾਈ। ਇਹ ਹੈ ਹੁਣ ਬੜੀ ਕਸੂਤੀ ਜਗ੍ਹਾ, ਡਾਲੇ ਦੇ ਥੱਲੇ ਆ ਬਿਲਕੁਲ, ਤੇ ਉੱਥੇ ਆਪਣੇ ਜਿਹੜਾ ਵਾ ਉਹਦਾ ਹੱਥ ਵੀ ਨਹੀਂ ਆਪਣਾ ਪਹੁੰਚਦਾ ਤੇ ਇੱਦਾਂ ਵਿਚਾਰੀ ਇਹਨਾਂ ਨੂੰ ਉੱਤੇ ਬੈਠ ਕੇ ਨਿੱਘ ਦਿੰਦੀ ਆ। ਪਰ ਫਿਰ ਵੀ ਮੈਂ ਨੀਚੇ ਦੇਖੋ ਇੱਕ ਦਰੀ, ਇੱਕ ਕੰਬਲ ਜਿਹਾ ਡੰਡੇ ਦੇ ਨਾਲ ਆਪਾਂ ਅੱਗੇ ਜੇ ਕਰਕੇ ਇਹਦਾ ਰੱਖ ਦਿੱਤਾ ਵਾ। ਜੇ ਹੁਣ ਥੋੜ੍ਹਾ ਉਰੇ ਹੁੰਦੇ ਤੇ ਬਾਹਰ ਅਸੀਂ ਇਹਨਾਂ ਨੂੰ ਕੱਢ ਕੇ ਧੁੱਪੇ ਵੀ ਰੱਖਦੇ, ਪਰ ਹੁਣ ਉੱਥੇ ਹੱਥ ਵੀ ਨਹੀਂ ਸਾਡਾ ਪਹੁੰਚਦਾ ਤੇ ਬੜਾ ਔਖਾ ਜਿਹਾ ਕੰਮ ਆ। ਤੇ ਹੁਣ ਇੱਦਾਂ ਆਪਾਂ ਇਹਨੂੰ ਇੱਥੇ ਰੋਟੀ ਪਾ ਦਿੰਦੇ ਹਾਂ, ਫਿਰ ਇਹਨੂੰ ਆਪਾਂ ਦੁੱਧ ਵੀ ਪਿਆਉਂਦੇ ਹਾਂ ਵੀ ਚਲੋ ਬੱਚਿਆਂ ਨੂੰ ਆਪਣਿਆਂ ਨੂੰ ਪਾਲ ਲਏ, ਠੰਡ ਬਹੁਤ ਆ ਤੇ ਰੋਟੀ ਵੀ ਇਹ ਖਾ ਲੈਂਦੀ ਆ। ਦੋ ਟਾਈਮ ਇਹਨੂੰ ਆਪਾਂ ਦੁੱਧ ਵੀ ਦਿੰਦੇ ਹਾਂ, ਦੁੱਧ ਵੀ ਪੀ ਲੈਂਦੀ ਆ। ਤੇ ਬੱਚੇ ਉਹ ਦੇਖੋ ਅੰਦਰ ਬੈਠੇ ਆ ਤੇ ਥੋੜ੍ਹੇ ਨਿੱਘ 'ਚ ਆ, ਪਰ ਜਿਵੇਂ ਬਹੁਤ ਜ਼ਿਆਦਾ ਹਵਾ ਵਾ, ਬਹੁਤ ਜ਼ਿਆਦਾ ਠੰਡ ਆ, ਤੁਹਾਨੂੰ ਪਤਾ। ਤੇ ਹੁਣ ਆਪਾਂ ਇਹ ਜਿਹੜਾ ਘੇਰੇ ਘੇਰੇ ਇਹਦੇ ਸਾਰਾ ਲਾ ਦਿੱਤਾ ਵਾ, ਮੈਂ ਇਹਨੂੰ ਕਵਰ ਕਰ ਦਿੱਤਾ ਸੀਗਾ। ਮੈਂ ਕਿਹਾ ਹੋਰ ਨਹੀਂ ਕੁਛ ਹੋ ਸਕਦਾ ਤੇ ਚੱਲ ਇਹਨਾਂ ਦੀ ਹਵਾ ਤੇ ਬੰਦ ਹੋਵੇ। ਸਾਰੀ ਇਹ ਕਵਰ ਕਰਕੇ ਘੇਰੇ ਘੇਰੇ ਤੁਸੀਂ ਦੇਖ ਰਹੇ ਹੋ ਡਾਲੇ ਨੂੰ। ਤੇ ਫਿਰ ਇਹਨਾਂ ਨੂੰ ਆਪਾਂ ਥੋੜ੍ਹੀ ਜਿਹੀ ਸੇਫਟੀ ਦਿੱਤੀ ਆ, ਚਲੋ ਪਲ ਜਾਣਗੇ ਤੇ ਵਧੀਆ ਵਾ। ਤੇ ਬਾਕੀ ਬੜਾ ਪਸ਼ਚਾਤਾਪ ਵੀ ਸਾਨੂੰ ਹੋਇਆ, ਮੈਨੂੰ ਵੀ, ਅਨੂ ਨੂੰ ਵੀ, ਅਸੀਂ ਇਹਨੂੰ ਕਿਉਂ ਵੀ ਇੱਥੋਂ ਭਜਾਉਂਦੇ ਸੀ, ਕਿਉਂ ਅਸੀਂ ਇਹਨੂੰ ਡੰਡਾ ਮਾਰਿਆ। ਚਲੋ ਹੁਣ ਅਸੀਂ ਇਹਦੀ ਸੇਵਾ ਕਰਾਂਗੇ ਜੀ, ਇਹ ਬੱਚੇ ਪਲ ਜਾਣਗੇ ਤੇ ਵਧੀਆ ਰਹੂਗਾ।
ਜਾਨਵਰ ਦੇ ਵਿੱਚ ਅਜੇ ਵੀ ਬਹੁਤ ਜਿਹੜੀ ਆ ਉਹ ਮਮਤਾ ਕਹਿ ਸਕਦੇ ਆ, ਮਮਤਾ ਜਿਹੜੀ ਉਹ ਮਾਂ ਦੇ ਵਿੱਚ ਹੀ ਹੁੰਦੀ ਆ, ਚਾਹੇ ਉਹ ਜਾਨਵਰ ਦੀ ਮਾਂ ਹੋਵੇ ਤੇ ਚਾਹੇ ਉਹ ਹੋਵੇ ਇਨਸਾਨ ਦੀ ਮਾਂ। ਤੇ ਮਾਂ ਆਪਣੀ ਦੀ ਕਦਰ ਕਰਨੀ ਚਾਹੀਦੀ ਆ, ਕਿਉਂਕਿ ਇੰਨੀ ਠੰਡ ਦੇ ਵਿੱਚ ਦੇਖੋ ਬੱਚਿਆਂ ਨੂੰ ਜਿਹੜਾ ਉਹ ਨਿੱਘ ਦਿੰਦੀ ਆ, ਉਹ ਸਾਰੀ ਦਿਹਾੜੀ ਅੰਦਰ ਹੀ ਵਿਚਾਰੀ ਬੈਠੀ ਰਹਿੰਦੀ ਉਹਨਾਂ ਦੇ ਉੱਪਰ ਵੀ ਕਿਤੇ ਉਹਨਾਂ ਨੂੰ ਠੰਡ ਨਾ ਲੱਗ ਜੇ। ਹੁਣ ਹੈ ਵੀ ਬੜੀ ਕਸੂਤੀ ਜਿਹੀ ਜਗ੍ਹਾ ਤੇ ਆ, ਜੇ ਕਿਤੇ ਉਰੇ ਹੁੰਦੇ ਤੇ ਅਸੀਂ ਚੱਲ ਕੱਢ ਕੇ ਬਾਹਰ ਉਰੇ ਉਹਨਾਂ ਨੂੰ ਧੁੱਪ ਵੀ ਲਵਾ ਸਕਦੇ ਸੀਗੇ, ਪਰ ਹੁਣ ਬਹੁਤ ਉਹ ਪਿੱਛੇ ਆ, ਉੱਥੇ ਅਸੀਂ ਕੁਛ ਵੀ ਨਹੀਂ ਕਰ ਸਕਦੇ। ਪਰਮਾਤਮਾ ਅੱਗੇ ਦੁਆ ਵਾ ਵੀ ਚਲੋ ਉਹਨਾਂ ਦੀ ਜਿਹੜੀ ਉਹ ਕੇਅਰ ਤੇ ਚਲੋ ਪਰਮਾਤਮਾ ਨੇ, ਇਹਨਾਂ ਦਾ ਰਾਖਾ ਹੀ ਪਰਮਾਤਮਾ ਹੁੰਦਾ। ਤੇ ਬਾਕੀ ਇਨਸਾਨ ਜਿਹੜਾ ਵਾ ਉਹ ਇੰਨੀ ਇਨਸਾਨੀਅਤ ਨਹੀਂ ਵਿਖਾਉਂਦਾ ਜਿੰਨੀ ਕਿ ਜਾਨਵਰ ਵਿਖਾ ਜਾਂਦਾ ਵਾ। ਜਾਨਵਰ ਬਹੁਤ ਵਫਾਦਾਰ ਹੁੰਦਾ ਵਾ। ਸੋ ਇਹਨਾਂ ਜਾਨਵਰਾਂ ਨੂੰ ਤੁਸੀਂ ਜ਼ਿਆਦਾ ਦੁਰਕਾਰਿਆ ਨਾ ਕਰੋ, ਜਿਵੇਂ ਕਿ ਕਈ ਆਉਂਦੇ ਨੇ ਡੌਗੀ ਤੋਂ ਕਹਿਣਗੇ ਵੀ ਡੰਡੇ ਮਾਰਨਗੇ, ਚਾਹੇ ਉਹ ਜਿਵੇਂ ਕਿ ਸਾਡੇ ਕੋਲ ਵੀ ਗਲਤੀ ਹੋ ਗਈ ਆ, ਚਲੋ ਉਸ ਗਲਤੀ ਦਾ ਪਛਤਾਵਾ ਬਹੁਤ ਆ, ਹੁਣ ਅਸੀਂ ਉਹਦੀ ਸੇਵਾ ਕਰ ਰਹੇ ਹਾਂ ਵੀ ਜਿਹੜੀ ਅਸੀਂ ਗਲਤੀ ਕੀਤੀ ਆ ਉਹਦਾ ਪਛਤਾਵਾ ਵੀ ਅਸੀਂ ਕਰ ਰਹੇ ਹਾਂ। ਚਲੋ, ਤੇ ਬਾਕੀ ਜਿਹੜਾ ਇਨਸਾਨ ਆ ਉਹ ਉਦੋਂ ਤੱਕ ਤੁਹਾਡਾ ਆਪਦਾ ਵਾ, ਚਾਹੇ ਕੋਈ ਦੋਸਤ ਆ, ਮਿੱਤਰ ਆ, ਭੈਣ ਆ, ਭਾਈ ਆ, ਚਾਹੇ ਕੋਈ ਹਸਬੈਂਡ ਆ, ਕੋਈ ਵੀ ਹੈ ਨਾ, ਉਦੋਂ ਤੱਕ ਤੁਹਾਡਾ ਵਾ ਜਦੋਂ ਤੱਕ ਤੁਹਾਡੇ ਕੋਲ ਹੁਸਨ ਆ, ਜਦੋਂ ਤੱਕ ਤੁਹਾਡੇ ਕੋਲ ਪੈਸਾ ਵਾ। ਜਦੋਂ ਇਹ ਤੁਹਾਡੇ ਕੋਲ ਖਤਮ ਹੋ ਗਿਆ, ਤੇ ਫਿਰ ਉਹ ਬਸ ਓਕੇ ਬਾਏ ਹੋ ਜਾਂਦਾ। ਫਿਰ ਜਦੋਂ ਬੰਦਾ ਆਪ ਕਮਾਉਣ ਲੱਗ ਜਾਂਦਾ ਨਾ, ਫਿਰ ਨਹੀਂ ਵੇਖਦਾ ਕਿ ਮੇਰਾ ਸਾਥ ਕਿਹਨੇ ਦਿੱਤਾ ਵਾ, ਕਿੰਨਾ ਸਾਥ ਦਿੱਤਾ ਵਾ। ਉਹ ਬੰਦਾ ਉਦੋਂ ਉਹਨੂੰ ਠੋਕਰ ਮਾਰ ਕੇ ਚਲੇ ਜਾਂਦਾ। ਸੋ ਇਹਦੇ ਨਾਲੋਂ, ਇਨਸਾਨ ਰੱਖਣ ਨਾਲੋਂ, ਦੋਸਤ ਮਿੱਤਰ ਬਣਾਉਣ ਨਾਲੋਂ ਤੁਸੀਂ ਇੱਦਾਂ ਇੱਕ ਜਾਨਵਰ ਪਾਲ ਲਓ। ਅਸੀਂ ਇਹਨੂੰ ਵੇਲੋ ਇੰਨਾ ਦਬਕਾ ਲਿਆ, ਜਦੋਂ ਭੱਜ ਜਾਂਦਾ ਸੀ ਨਾ, ਅਸੀਂ ਫਿਰ ਇਹਨੂੰ ਡੰਡੇ ਨਾਲ ਵੀ ਭਜਾਇਆ। ਅਸੀਂ ਕਿਹਾ ਅਸੀਂ ਨਹੀਂ ਰੱਖਣਾ ਹੁਣ ਤੈਨੂੰ, ਭੱਜ ਜਾ ਇੱਥੋਂ। ਪਰ ਇਹ ਇੰਨਾ ਕੁ ਵਫਾਦਾਰ ਆ ਨਾ ਵੀ ਸਾਡੀ ਕੁੱਟ ਖਾ ਕੇ ਫਿਰ ਵੀ ਸਵੇਰੇ ਉੱਠ ਕੇ ਵੇਖਣਾ ਤੇ ਗੇਟ ਅੱਗੇ ਬੈਠਾ ਹੁੰਦਾ ਸੀਗਾ। ਵੀ ਅਸੀਂ ਬੜਾ ਇਹਨੂੰ ਭਜਾਇਆ, ਪਰ ਹੁਣ ਨਹੀਂ, ਅਸੀਂ ਹੁਣ ਇਹਦੀ ਕੇਅਰ ਕਰਦੇ ਹਾਂ, ਕਿਉਂਕਿ ਇਹ ਜੇ ਅਸੀਂ ਰਸਤੇ 'ਚ ਕਿਤੇ ਵੀ ਮਿਲ ਜਾਈਏ ਨਾ, ਤੇ ਉੱਥੇ ਹੀ ਸਾਨੂੰ ਇਹਨੇ ਐ ਪੂਛ ਜਿਹੀ ਹਿਲਾਉਣ ਲੱਗ ਜਾਣਾ। ਜੇ ਸਾਡੀ ਸਕੂਟੀ ਵੇਖ ਲਈ ਇਹਨੇ ਪਿੱਛੇ ਭੱਜ ਤੁਰਨਾ, ਕਿ ਇਹਨੂੰ ਇੰਨੀ ਪਛਾਣ ਹੈਗੀ ਆ। ਅਨੂ ਹੋਣੀ ਆਉਣ ਤੇ ਤਾਂ ਵੀ ਇਹਨੇ ਛੇਤੀ ਛੇਤੀ ਉੱਠ ਜਾਣਾ ਵਾ। ਇਹਨੂੰ ਇਹ ਵੀ ਪਤਾ ਵਾ ਵੀ ਇੱਥੋਂ ਕਿੰਨੀਆਂ ਸਕੂਟੀਆਂ, ਗੱਡੀਆਂ, ਕਾਰਾਂ ਲੰਘਦੀਆਂ, ਪਰ ਸਾਡੀ ਸਕੂਟੀ ਦੀ ਇਹਨੂੰ ਐ ਪਹਿਲਾਂ ਤੋਂ ਪਛਾਣ ਹੋ ਜਾਂਦੀ ਆ ਵੀ ਦੂਰੋਂ ਹੀ ਇਹਨੇ ਖੜਾ ਹੋ ਜਾਣਾ ਵੀ ਹਾਂ, ਉਹ ਸਕੂਟੀ ਆ ਗਈ, ਆਵਾਜ਼ ਸੁਣ ਕੇ। ਸੋ ਜੇ ਕੋਈ ਤੁਹਾਡੇ ਲਾਗੇ ਇੱਦਾਂ ਜਾਨਵਰ ਹੁੰਦਾ ਤਾਂ ਉਹਦੀ ਕੇਅਰ ਜ਼ਰੂਰ ਕਰਿਆ ਕਰੋ ਜ਼ਰੂਰ। ਇਹ ਮੇਰਾ ਐ ਨਹੀਂ ਵੀ ਅਸੀਂ ਕਰ ਰਹੇ ਹਾਂ ਤੇ ਤਾਂ ਮੈਂ ਵੀਡੀਓ ਬਣਾ ਰਹੀ ਹਾਂ, ਪਰ ਮੈਨੂੰ ਵੇਖ ਕੇ ਆ ਰਿਹਾ ਸੀ ਵੀ ਸਾਡੇ ਕੋਲ ਐਡੀ ਵੱਡੀ ਗਲਤੀ, ਐਡਾ ਵੱਡਾ ਪਾਪ ਹੋ ਜਾਣਾ ਸੀਗਾ ਨਾ, ਇੱਕ ਬੱਚਿਆਂ ਦੀ ਮਾਂ ਜਿਹੜੀ ਅਸੀਂ ਵੀ ਕੁੱਟ ਰਹੇ ਸੀਗੇ, ਵੀ ਇੱਥੋਂ ਕੁੱਟ ਰਹੇ ਨਹੀਂ, ਚਲੋ ਉਹਨੂੰ ਡਰਾ ਹੀ ਰਿਹਾ ਸੀ, ਇੱਕ ਦੋ ਡੰਡੇ ਉੱਤੋਂ ਹੌਲੀ ਹੌਲੀ ਮਾਰਿਆ ਸੀਗਾ, ਕਿਉਂਕਿ ਅਨੂ ਸਾਡਾ ਜਿਹੜਾ ਵਾ ਉਹ ਪੱਥਰ ਦਿਲ ਨਹੀਂ ਹੈਗਾ, ਉਹ ਬਹੁਤ ਜਿਹੜਾ ਵਾ ਦਿਲ ਦਾ ਸੋਹਲ ਕਹਿ ਸਕਦੇ ਹਾਂ, ਬਹੁਤ ਸੌਫਟ ਕਹਿ ਸਕਦੇ ਹਾਂ। ਤੇ ਉਹ ਬੜਾ ਪਛਤਾ ਰਿਹਾ ਸੀ ਕਿ ਮੰਮੀ ਆਪਣੇ ਕੋਲ ਗਲਤੀ ਹੋ ਗਈ ਆ। ਮੈਂ ਚਲੋ ਕੋਈ ਗੱਲ ਨਹੀਂ ਆ, ਉਦੋਂ ਆਪਾਂ ਨੂੰ ਪਤਾ ਨਹੀਂ ਸੀ, ਹੁਣ ਆਪਾਂ ਇਹਦੀ ਕੇਅਰ ਕਰਾਂਗੇ। ਦੁੱਧ ਵੀ ਇਹਨੂੰ ਪਾਈਦਾ ਵਾ, ਤਿੰਨ ਟਾਈਮ ਇਹਨੂੰ ਰੋਟੀ ਪਾਈਦੀ ਆ। ਮੈਂ ਤਾਂ ਕਦੀ ਕਦੀ ਜਿਹੜੀ ਪੰਜੀਰੀ ਆ ਉਹ ਵੀ ਥੋੜ੍ਹੀ ਪਾ ਦੇਣੀ। ਮੈਂ ਅਨੂ ਨੂੰ ਹੱਸਦੀ ਹੁੰਦੀ, ਮੈਂ ਕਿਹਾ ਅਨੂ ਜ਼ਰੂਰਤ ਹੈ ਇਹਨੂੰ ਵਿਚਾਰੀ ਨੂੰ ਪੰਜੀਰੀ ਦੀ ਤੇ ਤਾਕਤ ਇਹਨੂੰ ਚਾਹੀਦੀ ਆ। ਬਾਕੀ ਜਿਹੜੀ ਦਵਾਈ ਆ ਉਹ ਵੀ ਆਪਾਂ ਇਹਨੂੰ ਤਾਕਤ ਦੀ ਦਵਾਈ ਜਿਹੜੀ ਆ ਇਹਨੂੰ ਟਫੀ ਨੂੰ ਦਿੰਦੇ ਹੁੰਦੇ ਸੀਗੇ, ਉਹੀ ਆਪਾਂ ਇਹਨੂੰ ਦਵਾਈ ਵੀ ਦਿੰਦੇ ਆ। ਸੋ ਜਦੋਂ ਇਹ ਵੱਡੇ ਹੋਏ, ਫਿਰ ਬਾਹਰ ਨਿਕਲੇ, ਫਿਰ ਵੀ ਆਪਾਂ ਇੱਕ ਵਲੌਗ ਬਣਾਵਾਂਗੇ। ਸੋ ਤੁਸੀਂ ਵੀ ਜੇ ਕੋਈ ਜਾਨਵਰ, ਕਿਉਂਕਿ ਠੰਡ ਬਹੁਤ ਆ, ਤੁਹਾਨੂੰ ਪਤਾ ਇਨਸਾਨ ਤੇ ਕੋਈ ਨਾ ਕੋਈ ਹੀਲਾ ਕਰ ਲੈਂਦਾ, ਇਹਨਾਂ ਜਾਨਵਰਾਂ ਦਾ ਕੌਣ, ਉਹ ਰੱਬ ਪਰਮਾਤਮਾ ਹੀ ਆ। ਤੇ ਬਾਕੀ ਥੋੜ੍ਹੀ ਬਹੁਤੀ ਤੁਸੀਂ ਵੀ ਹੈਲਪ ਕਰਿਆ ਕਰੋ, ਜੇ ਕੋਈ ਆਉਂਦਾ ਹੁੰਦਾ ਨਾ, ਉਹਨੂੰ ਰੋਟੀ ਵੀ ਪਾ ਦਿਆ ਕਰੋ, ਚਾਹੇ ਉਹਨੂੰ ਜੇ ਕੋਈ ਮੰਨ ਲਓ ਠੰਡ ਆ ਤੇ ਕੋਈ ਲੀੜਾ ਕੱਪੜਾ, ਜਿਵੇਂ ਹੁਣ ਅਸੀਂ ਉਹਦੇ ਉੱਤੇ ਪਾ ਰਹੇ ਹਾਂ, ਉੱਦਾਂ ਤੁਸੀਂ ਪਾ ਸਕਦੇ ਹੋ। ਹੁਣ ਇਹ ਅਸੀਂ ਇਹਨੂੰ ਬੰਨ੍ਹ ਕੇ ਨਹੀਂ ਰੱਖਦੇ। ਇਹ ਦੇਖੋ, ਇੱਥੋਂ ਲੈ ਕੇ ਤੇ ਉਹ ਉੱਥੋਂ ਤੱਕ ਜਿਹੜਾ ਵਾ ਉਹ ਗੱਡੀ ਤੱਕ ਨਾ ਏਰੀਆ ਇਹ ਟਫੀ ਦਾ। ਇਹਨੇ ਇੰਨੇ ਇੰਨੇ ਏਰੀਏ 'ਚ ਨਾ ਤੇ ਕੋਈ ਡੌਗੀ ਨੂੰ ਖੜਨ ਦੇਣਾ, ਨਾ ਕਿਸੇ ਇਨਸਾਨ ਨੂੰ ਖੜਨ ਦੇਣਾ ਵਾ, ਤੇ ਨਾ ਹੀ ਸਾਡੀ ਕਿਸੇ ਨੂੰ ਬੈਲ ਮਾਰਨ ਦੇਣੀ ਆ। ਇੰਨੀ ਜ਼ਿਆਦਾ ਇਹ ਰਾਖੀ ਰੱਖਦਾ ਨਾ, ਰਾਤ ਨੂੰ ਵੀ ਇਹਨੇ ਇੱਕਦਮ ਬੁੜਕ ਕੇ ਉੱਠ ਜਾਣਾ ਸੀ। ਦੇਖਦੇ ਵੀ ਕਿਉਂ ਬੋਲਦਾ, ਫਿਰ ਆ ਕੇ ਬਾਹਰ ਵੇਖੀਦਾ ਕੋਈ ਨਾ ਕੋਈ, ਚਾਹੇ ਜਾਨਵਰ, ਚਾਹੇ ਇੱਧਰੋਂ ਮੰਨ ਲਓ ਮੋਰ ਆ ਗਏ, ਤਾਂ ਵੀ ਇਹਨੇ ਐ ਰੌਲਾ ਪਾਈ ਜਾਣਾ ਵੀ ਕੋਈ ਆ ਗਿਆ ਵਾ। ਜੇ ਕੋਈ ਕਚਰਾ ਚੁੱਕਣ ਆਉਂਦਾ ਨਾ, ਸਾਡੇ ਕਚਰੇ ਵਾਲਾ ਆਉਂਦਾ, ਉਹਨੂੰ ਵੀ ਬਹੁਤ ਪਈ ਜਾਊਗਾ ਵੀ ਸਾਡੇ ਘਰ ਦੇ ਵਿੱਚ ਕੋਈ ਚੀਜ਼ ਨਾ ਲੈ ਕੇ ਜਾ। ਬਾਕੀ ਇਹਦਾ ਮੈਨੂੰ ਇੰਨਾ ਕੁ ਜ਼ਿਆਦਾ ਫਾਇਦਾ ਵਾ ਵੀ ਇਹ ਹੈਲਥ ਕੌਨਸੀਅਸ ਬਹੁਤ ਆ, ਵੀ ਇਹਨੂੰ ਜਦੋਂ ਰੋਟੀ ਪਾਤੀ ਨਾ, ਬੱਚੇ ਮੇਰੇ ਭਾਵੇਂ ਕਿਸੇ ਦਿਨ ਮੈਨੂੰ ਕਹਿ ਦੇਣਗੇ ਮੰਮਾ ਅੱਜ ਨਹੀਂ, ਚਾਹੇ ਹਨੇਰਾ ਆ ਗਿਆ, ਮੰਮਾ ਹੁਣ ਨਹੀਂ, ਇਹਨੇ ਸਵੇਰੇ ਸ਼ਾਮ ਮੇਰੇ ਨਾਲ ਸੈਰ ਜਾਣਾ ਜਾਣਾ। ਇਹਨੇ ਓਨਾ ਚਿਰ ਬੋਲੀ ਜਾਣਾ ਵਾ, ਰੋਟੀ ਖਾ ਕੇ ਬੋਲੀ ਜਾਣਾ ਕਿ ਚਲੋ ਸੈਰ ਤੇ ਚਲੋ, ਚਲੋ ਸੈਰ ਤੇ ਚਲੋ। ਇੰਨਾ ਜ਼ਿਆਦਾ ਇਹਨੇ ਕਰਨਾ ਨਾ। ਤੇ ਫਿਰ ਜੇ ਮੰਨ ਲਓ ਅਸੀਂ ਕਿਸੇ ਵੇਲੇ ਮੰਨ ਲਓ ਬਾਰਿਸ਼ ਹੋ ਗਈ ਆ, ਚਾਹੇ ਬਾਰਿਸ਼ ਸ਼ੁਰੂ ਹੋ ਗਈ ਆ, ਤੇ ਅਸੀਂ ਰੋਟੀ ਖਾ ਕੇ ਅੰਦਰ ਪੈ ਗਏ, ਤੇ ਇਹ ਵੀ ਉਹਦੇ ਵਿੱਚ ਪੈ ਗਿਆ। ਜਦੋਂ ਬਾਰਿਸ਼ ਰੁਕਦੀ ਹੈ ਨਾ, ਮੈਂ ਕਹਿੰਦੀ ਚੱਲ ਆ ਜਾਓ ਆਪਾਂ ਗੇੜਾ ਕੱਢ ਆਈਏ, ਰੋਟੀ ਖਾਧੀ, ਇਹਨੇ ਨਾਲ ਹੀ ਭੱਜਿਆ ਆਉਣਾ। ਛੇਤੀ ਛੇਤੀ ਇਹਨੂੰ ਪਤਾ ਹੁੰਦਾ ਵਾ ਵੀ ਸੈਰ ਤੇ ਆਉਣਾ। ਫਿਰ ਇਹਨੇ ਉਹ ਇੱਥੋਂ ਇੱਥੋਂ ਨਿਕਲਣਾ, ਇੱਥੇ ਜਾ ਕੇ ਇਹਨੇ ਫਿਰ ਰੁਕ ਜਾਣਾ, ਫਿਰ ਵੇਖਣਾ ਵੀ ਮੰਮੀ ਇਕੱਲੀ ਆਈ ਆ, ਚਾਹੇ ਨਾਲ ਮੀਤ ਵੀ ਆਈ ਆ ਕਿ ਨਹੀਂ ਆਈ। ਅਨੂ ਨਾ ਕੈਂਪ 'ਚ ਗਿਆ ਤੇ ਮੈਂ ਤੇ ਮੀਤ ਹੀ ਜਾਂਦੇ ਹੁੰਦੇ ਸੀ ਸੈਰ ਤੇ, ਮੈਂ ਤੇ ਮੀਤ ਹੀ ਸੈਰ ਤੇ ਜਾਂਦੇ ਹੁੰਦੇ ਤੇ ਸਾਡੇ ਨਾਲ ਹੀ ਇਹਨੇ ਜਾਣਾ, ਸਾਡੇ ਨਾਲ ਹੀ ਆਉਣਾ। ਜਿੱਥੇ ਅਸੀਂ ਰੁਕ ਜਾਣਾ ਉੱਥੇ ਰੁਕ ਜਾਣਾ, ਜਿੱਥੇ ਇਹਨੇ ਵੀ ਅਸੀਂ ਚੱਲਣਾ ਇਹਨੇ ਚੱਲਣ ਲੱਗ ਜਾਣਾ। ਰੁਕ ਰੁਕ ਕੇ ਇਹਨੇ ਸਾਨੂੰ ਵੇਖਣਾ ਵੀ ਨਾਲ ਪਿੱਛੇ ਆਉਂਦੀਆਂ। ਅਸੀਂ ਨਾ ਅਨੂ ਕਿਹਾ, ਅਨੂ ਇੰਨੀ ਰਾਖੀ ਰੱਖਦਾ ਨਾ ਇਹ ਸਾਡੀ ਵੀ ਇਹ ਮੇਰੇ ਨਾਲ ਹੀ ਆਉਂਦੀਆਂ ਕਿ ਨਹੀਂ ਆਉਂਦੀਆਂ। ਮੈਂ ਕਿਹਾ ਸਾਨੂੰ ਬੜਾ ਮਹਿਸੂਸ ਹੀ ਨਹੀਂ ਹੋਇਆ ਕਦੀ ਵੀ ਇੰਨੀ ਇਹਨੇ ਰਾਖੀ ਸਾਡੀ ਰੱਖੀ ਆ। ਤੇ ਬਹੁਤ ਸਿਆਣਾ ਵਾ ਜਾਨਵਰ। ਚਲੋ ਜੇ ਨਹੀਂ ਸਾਡੇ ਕੋਲ ਬੱਝ ਕੇ ਨਹੀਂ ਰਿਹਾ ਤੇ ਉਹ ਵੱਖਰੀ ਗੱਲ ਆ, ਤੇ ਬਾਕੀ ਬਹੁਤ ਜਿਹੜਾ ਇਹ ਵਫਾਦਾਰ ਆ, ਸਿਆਣਾ ਵਾ। ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਹੀ ਬਸ ਕਿ ਤੁਸੀਂ ਵੀ ਥੋੜਾ ਜਿਹਾ ਜਿਹੜਾ ਜਾਨਵਰਾਂ ਬਾਰੇ ਸੋਚਿਆ ਕਰੋ, ਕਿਉਂਕਿ ਪੰਛੀ ਜਾਨਵਰ ਜਿਹੜੇ ਆ ਨਾ ਉਹ ਇਨਸਾਨ ਨੂੰ, ਇਹ ਜਿਹੜਾ ਕੁੱਤਾ ਸੀ ਨਾ, ਇਹਨੇ ਆਪਦਾ ਹਿੱਸਾ ਜਿਹੜਾ ਇਨਸਾਨ ਨੂੰ ਦਿੱਤਾ ਸੀਗਾ, ਤੇ ਅੱਜ ਕੱਲ੍ਹ ਇਨਸਾਨ ਜਿਹੜਾ ਡੰਡੇ ਮਾਰ ਕੇ ਭਜਾ ਦਿੰਦਾ ਇਹਨਾਂ ਨੂੰ, ਕਹਿ ਦਿੰਦੇ ਇਹਨਾਂ ਨੂੰ ਇਹ ਗੰਦ ਪਾਉਂਦੇ ਆ, ਉਹ ਕਰਦੇ। ਜਿੰਨਾ ਗੰਦ ਇਨਸਾਨ ਪਾਉਂਦਾ ਨਾ, ਓਨਾ ਜਾਨਵਰ ਨਹੀਂ ਪਾਉਂਦੇ ਹੈਗੇ। ਕਿ ਦੁਨੀਆ ਦੇ ਉੱਤੇ ਇਨਸਾਨ ਸਭ ਤੋਂ ਵੱਧ ਗੰਦ ਪਾਉਂਦਾ। ਸੋ ਇਹ ਜਿਹੜੀ ਛੋਟੀ ਜਿਹੀ ਵੀਡੀਓ ਅੱਜ ਆਪਾਂ ਬਣਾਈ ਸੀਗੀ, ਇਹੀ ਦੱਸਣ ਵਾਸਤੇ ਕਿ ਸਾਡੇ ਘਰ ਨਿੱਕੇ ਨਿੱਕੇ ਜਿਹੜੇ ਮਹਿਮਾਨ ਆ। ਹੁਣ ਦੇਖੋ, ਦੇਖੋ ਉਧਰ ਕੋਈ ਆਇਆ ਨਾ, ਦੇਖੋ ਏਦਾਂ ਕੋਈ ਵੀ ਆ ਜਾਂਦਾ। ਕੌਣ ਆਇਆ?
ਆਇਆ ਸੀ ਕਾਲਾ ਜਿਹਾ।
ਹਾਂ, ਉਹ ਉੱਥੇ ਤੱਕ ਭਜਾ ਕੇ ਆਊਗਾ ਇਹਨੂੰ। ਉਹ ਦੇਖੋ ਅੰਦਰ ਹੀ ਬੋਲੀ ਜਾਂਦੀ ਆ, ਉਹ ਅੰਦਰ ਬੋਲਦੀ ਆ ਪਰ ਹਾਂ, ਕੁਛ ਨਹੀਂ ਹੋਇਆ ਪੁੱਤ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੁਝ ਨਹੀਂ ਹੈਗਾ।
ਦੇਖੋ ਏਦਾਂ ਇੰਨਾ ਰੌਲਾ ਪਾਉਂਦਾ ਨਾ ਜਦੋਂ ਕੋਈ ਆਉਂਦਾ ਵਾ ਵੀ ਇਹਨਾਂ ਨੂੰ ਇਹ ਵੀ ਸਾਡੇ ਉਹ ਬੱਚੇ ਉਹਨਾਂ ਦਾ ਕੁਛ ਹੋ ਨਾ ਜਾਵੇ। ਉਹ ਜਿਹੜੀ ਅੰਦਰ ਹੀ ਬੈਠੀ ਬੋਲੀ ਜਾਊਗੀ ਇਹ, ਫਿਰ ਉਹ ਉੱਥੇ ਤੱਕ ਭਜਾ ਕੇ ਭਜਾਇਆ ਇਹਨੂੰ, ਭਜਾਇਆ, ਕੁਛ ਨਹੀਂ ਹੋਇਆ। ਕਿਵੇਂ ਕੰਬਣ ਦੇਣਾ ਨਾ, ਪੂਰਾ ਜ਼ੋਰ ਲੱਗਿਆ। ਕੁਛ ਨਹੀਂ ਹੋਇਆ ਪੁੱਤ, ਕੁਛ ਨਹੀਂ ਹੋਇਆ, ਕੁਛ। ਉਹ ਦੇਖੋ ਬੈਠੀ ਹੈ ਨਾ ਨਿੱਕੇ ਨਿੱਕੇ ਬੇਬੀ। ਉਹ ਆਪਾਂ ਕੰਬਲ ਜਿਹਾ ਇੱਕ ਥੱਲੇ ਸੁੱਟਿਆ ਇਹਦੇ ਤੇ ਇੱਕ ਉਹ ਦਰੀ ਸੁੱਟੀ ਆ ਵੀ ਜਿਹੜੇ ਹੁਣ ਦੁੱਧ ਪੀ ਰਹੇ ਨੂੰ ਅਸੀਂ ਹੁਣ ਦੋਵੇਂ ਟਾਈਮ ਤਿੰਨੇ ਟਾਈਮ ਦੁੱਧ ਵੀ ਅਸੀਂ ਪਾਉਂਦੇ ਆ ਵੀ ਇਹ ਵਿਚਾਰੀ ਹੁਣ ਬੱਚਿਆਂ ਨੂੰ ਦੁੱਧ ਤੇ ਪਿਆ ਸਕੇ, ਤੇ ਕਮਜ਼ੋਰ ਬਹੁਤ ਆ, ਤੇ ਹੁਣ ਹੌਲੀ ਹੌਲੀ ਆਪਾਂ ਇਹਨੂੰ ਕਰਾਂਗੇ ਤਾਕਤਵਰ।
ਬੱਚੇ।
ਸੋ ਇਹ ਜਿਹੜੀ ਨਿੱਕੀ ਜਿਹੀ ਵੀਡੀਓ ਇਸ ਕਰਕੇ ਬਣਾਈ ਸੀ ਆਪਾਂ ਕਿ ਤੁਸੀਂ ਵੀ ਜਿਹੜਾ ਜਾਨਵਰਾਂ ਤੇ ਥੋੜਾ ਜਿਹਾ ਤਰਸ ਕਰਿਆ ਕਰੋ। ਜ਼ਰੂਰੀ ਨਹੀਂ ਵੀ ਮੈਂ ਕਹਾਂ ਵੀ ਮੈਂ ਕਰ ਰਹੀ ਹਾਂ, ਸਾਨੂੰ ਵੀ ਹੁਣ ਮੱਤ ਆਈ ਆ, ਹੁਣ ਅਕਲ ਆਈ ਆ ਵੀ ਇਹਨਾਂ ਦੀ ਕੇਅਰ ਕਰੋ। ਤੇ ਜਿੱਦਣ ਦਾ ਅਸੀਂ ਇਹਨਾਂ ਦੀ ਇਹਦੀ ਕੇਅਰ ਕਰਦੇ ਆ ਨਾ, ਤੇ ਐਵੇਂ ਮੈਂ ਕਹਾਂਗੀ ਸਾਡੇ ਘਰ ਖੁਸ਼ੀ ਥੋੜੀ ਵੱਧ ਆ। ਬਾਕੀ ਪੈਸੇ ਧੇਲੇ ਦੀ ਵੀ ਜਿਹੜੀ ਉਹ ਕਮੀ ਕਹਿ ਸਕਦੇ ਆ, ਉਹ ਵੀ ਖਤਮ ਹੋਈ ਆ। ਇਹਨੂੰ ਦਰਵੇਸ਼ ਦਾ ਐਵੇਂ ਨਹੀਂ ਦਿੱਤਾ ਗਿਆ ਖਿਤਾਬ ਵੀ ਇਹ ਦਰਵੇਸ਼ ਆ, ਐਵੇਂ ਕਈ ਮਾਰ ਮਾਰ ਡੰਡੇ ਤੇ ਭਜਾਉਂਦੇ ਰਹਿੰਦੇ ਆ। ਸੇਵਾ ਜ਼ਰੂਰ ਕਰਿਆ ਕਰੋ, ਇਹਨਾਂ ਨੂੰ ਰੋਟੀ ਪਾਣੀ ਜ਼ਰੂਰ ਦਿਆ ਕਰੋ। ਜੇ ਨਹੀਂ ਦੇ ਸਕਦੇ ਤੇ ਤੁਸੀਂ ਇਦਾਂ ਮਾਰਿਆ ਨਾ ਕਰੋ, ਡੰਡਾ ਨਾ ਮਾਰਿਆ ਕਰੋ ਕਦੀ ਵੀ।
ਕਿਉਂਕਿ ਰੱਬ ਕਹਿੰਦੇ ਹੁੰਦੇ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਆਪਣੇ ਘਰੇ ਆਉਂਦਾ। ਸੋ ਇਹਦੀ ਅਸੀਂ ਕੇਅਰ ਕਰਦੇ ਸੀ, ਇਹਨੂੰ ਅਸੀਂ ਪਾਲਿਆ ਸੀਗਾ ਤੇ ਹੁਣ ਅਸੀਂ ਇਹਨੂੰ ਵੈਸੇ ਖੁੱਲਾ ਹੀ ਛੱਡਿਆ, ਪਰ ਇੰਨਾ ਕੁ ਸਿਆਣਾ ਨਾ, ਇਹਨੂੰ ਸਾਰੀ ਸਮਝ ਆ ਕਿ ਇਹ ਮੰਮੀ ਆ, ਚਾਹੇ ਅਨੂ ਆ, ਚਾਹੇ ਮੀਤ ਆ। ਬਹੁਤ ਸਿਆਣਾ ਹੈ ਵੀਡੀਓ 'ਚ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਗੁੱਡੂ ਦੇ ਬਸ ਹੁਣ ਇੱਥੇ ਬੈਠੀ ਰਹਿੰਦੀ ਹੈ, ਵੇਖਦੀ ਰਹਿੰਦੀ ਹੈ ਕਦੋਂ ਮੰਮੀ ਬੇਬੀ ਵੱਡੇ ਹੋਣਗੇ, ਕਦੋਂ ਬਾਹਰ ਨਿਕਲਣਗੇ, ਕਦੋਂ ਬਾਹਰ ਨਿਕਲਣਗੇ।